ਹਾਂਜੀ, ਸਵਾਗਤ ਹੈ ਜੀ ਸਭ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਰੀਕ ਸੋਲਾਂ ਅਪ੍ਰੈਲ ਤੇ ਕਣਕ ਵੱਢਣ ਲੱਗ ਗਏ। ਅੱਜ ਹਾਲੈਂਡ ਛੱਤੀ ਤੀਹ ਇੱਕ ਆਪਣੇ ਕੋਲੇ ਤੇ ਇੱਕ ਹੈਗਾ ਆਪਣੇ ਵਾਲਾ ਤਰੇਹਠ ਨੌ ਸੌ ਤਰੇਹਠ ਟਾਇਰ। ਤੇ ਬਾਕੀ ਦੇਖਦੇ ਹਾਂ ਅੱਜ ਸ਼ਾਮਾਂ ਨੂੰ ਜਾਂ ਕੱਲ੍ਹ ਨੂੰ ਤੂੜੀ ਵਾਲੀ ਮਸ਼ੀਨ ਵੀ ਚਲਾਉਣੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਅੱਗੇ ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ ਕੀ ਬਣਦਾ। ਬਾਕੀ ਚੈਨਲ ਸਬਸਕ੍ਰਾਈਬ ਕਰ ਲਓ ਜੀ। ਹਾਂਜੀ, ਤਰੀਕ ਅਠਾਰਾਂ ਅਪ੍ਰੈਲ ਤੇ ਮਸ਼ੀਨ ਚਲਾਤੀ ਆਪਾਂ ਤੂੜੀ ਵਾਲੀ, ਤੇ ਬਾਕੀ ਚੱਲ ਰਹੀ ਹੈ ਟੈਸਟਿੰਗ। ਹੁਣ ਪਹਿਲਾ ਗੇੜਾ ਲਾਇਆ ਜੀ, ਚੈੱਕ ਕਰਦੇ ਹਾਂ ਚੱਕਰ ਚੁੱਕਰ ਕਿਵੇਂ ਲਾਉਂਦਾ। ਪਿਛਲੇ ਸੀਜ਼ਨ ਇਹ ਅੱਠ ਸੌ ਪਚਵੰਜਾ 'ਤੇ ਚਲਾਈ ਸੀ ਮਸ਼ੀਨ ਤੇ ਤਰੇਹਠ 'ਤੇ ਐਤਕੀ ਪਹਿਲੇ ਸੀਜ਼ਨ ਹੀ ਚੱਲੀ ਮਸ਼ੀਨ ਮਸ਼ੀਨ। ਬਾਕੀ ਕਰਦੇ ਹਾਂ ਚੈੱਕ, ਬਾਕੀ ਤੁਸੀਂ ਕਮੈਂਟ ਕਰੋ ਕੀ ਐਵਰੇਜ ਵਗੈਰਾ, ਕੀ ਟਾਈਮਿੰਗ ਆ ਟਰਾਲੀ ਦੀ। ਹਾਂਜੀ, ਤੇ ਬਾਕੀ ਇਹਦੀ ਪਰਫਾਰਮੈਂਸ ਬਹੁਤ ਵਧੀਆ ਚੱਲੀ ਜਾਂਦਾ। ਤੇ ਬਾਕੀ ਕੇ ਐਸ ਮਸ਼ੀਨ ਆਪਣੀ ਬਾਈ ਸੌ ਚੱਕਰ 'ਤੇ ਚੱਲੀ ਜਾਂਦਾ, ਸੋਲਾਂ ਐਮ ਦੀ ਤੂੜੀ ਆ, ਸੋਲਾਂ ਐਮ ਦੀ। ਬਾਕੀ ਚੱਲੀ ਜਾਂਦਾ, ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕੀ ਅਪਡੇਟ ਹੈ।
ਸਾਲ ਲਿਆਇਆ ਸੀ ਜਦ ਸਾਲਾ ਵਿਆਹ ਕੇ ਵੇ, ਨੋਟ ਮਾਰੀ ਗਿਆ ਕਮਲਿਆਂ ਵਾਂਗੂ ਹਵਾ 'ਚ ਆ ਕੇ ਵੇ, ਨੋਟ ਮਾਰੀ ਗਿਆ ਕਮਲਿਆਂ ਵਾਂਗੂ ਹਵਾ 'ਚ ਆ ਕੇ ਵੇ। ਨਾ ਕਿਰਤ ਕਰੇ ਨਾ ਕਰਨ ਦੇਵੇ, ਕਿਰਤ ਕਰੇ ਨਾ ਕਰਨ ਦੇਵੇ, ਪੀਣਾ ਨੀ ਤੂੰ ਸ਼ਾਮੀ ਵੇ। ਤੂੰ ਪੈਗ ਲਾ ਕੇ ਬਣ ਜਾਣਾ ਤੂੰ ਨੀਲਾ ਮਾਨੀ ਵੇ, ਤੂੰ ਪੈਗ ਲਾ ਕੇ ਬਣ ਜਾਣਾ ਤੂੰ ਨੀਲਾ ਮਾਨੀ ਵੇ।
ਲਓ ਜੀ, ਤੇ ਤਰੀਕ ਦਿਨ ਉਦੋਂ ਚੌਥੇ ਪੰਜਵੇਂ ਬਾਅਦ ਤੇ ਚੱਲੀ ਜਾਂਦਾ ਸੀ ਕੰਮ ਤੇ ਮੀਂਹ ਆ ਗਿਆ। ਚਲੋ ਕੋਈ ਗੱਲ ਨਹੀਂ, ਨਾ ਮੀਂਹ।
ਕੇ ਬੱਦਲ ਅੰਬਰਾਂ ਵਿੱਚ ਜਦ ਗੱਜੇ,
ਨੀ ਮੈਂ ਤੇ ਬਾਪੂ ਕਰਦੇ ਆਂ ਅਰਦਾਸਾਂ ਸਤਿਗੁਰ ਅੱਗੇ।
ਆ ਜਾ ਰਲ ਮਿਲ ਭਿੱਜੀਏ ਦੋਵੇਂ, ਕਾਹਤੋਂ ਟੈਨਸ਼ਨ ਲੈਂਦਾ?
ਤੇਰਾ ਪਿਓ ਸਰਕਾਰੀ ਫਰਕ ਕੋਈ ਨਹੀਂ ਪੈਂਦਾ।
ਸੋਹਣਿਆ ਬੜਾ ਰੋਮਾਂਟਿਕ ਮੌਸਮ ਆ ਜਾਵੇ ਮੀਂਹ।
ਲਓ ਜੀ, ਮੀਂਹ ਬਹੁਤ ਜ਼ਿਆਦਾ ਵੱਧ ਗਿਆ, ਸੋ ਹੁਣ ਤਾਂ ਚੱਲਣੀ ਨਹੀਂ ਮਸ਼ੀਨ, ਚੱਲਦੇ ਹੀ ਆ। ਅਤੇ ਬਾਕੀ ਕਣਕਾਂ ਹਜੇ ਅੱਧੇ ਤੋਂ ਜ਼ਿਆਦਾ ਹੀ ਵੱਢੀਆਂ ਗਈਆਂ, ਕੁਛ ਕੁ ਪਈਆਂ। ਲਓ ਜੀ, ਜਿਵੇਂ ਤੁਸੀਂ ਪਿੱਛੇ ਕਲਿੱਪ ਦੇਖੀ ਆ, ਕੱਲ੍ਹ ਮੀਂਹ ਆ ਗਿਆ ਸੀ ਅਤੇ ਅੱਜ ਸੋਚਿਆ ਚਲੋ ਵਾਹਣ ਬਣਾ ਲੈਂਦੇ ਹਾਂ, ਮੱਕੀ ਬੀਜਣੀ ਆ ਇੱਥੇ। ਅਤੇ ਤਵੀਆਂ ਮਾਰਨ ਲੱਗ ਗਏ, ਵੀਹ ਤਵੀਆਂ ਪਾਈਆਂ ਵੀਆਂ ਆਪਣੇ ਨੌ ਸੌ ਤਰੇਹਠ ਮਗਰ। ਅਤੇ ਵਾਹਣ ਵੇਖ ਲਓ ਤੁਸੀਂ, ਹਜੇ ਕਹਿਰ ਹੀ ਲਾਈ ਆ, ਕਰ ਲਓ ਚੈੱਕ। ਵੈਸੇ ਤਾਂ ਵਧੀਆ ਤੁਰਿਆ। ਲਓ ਜੀ, ਇੱਕ ਦਿਨ ਦਾ ਟਾਈਮ ਮਿਲਿਆ ਸੀ ਆਪਾਂ ਨੂੰ ਮੀਂਹ ਪਿਆ ਕਰਕੇ, ਅਤੇ ਅਗਲਾ ਦਿਨ ਚਲਾਤੀ ਮਸ਼ੀਨ। ਸੋਲਾਂ ਸੌ ਚੱਕਰ 'ਤੇ ਚੱਲੀ ਜਾਂਦਾ, ਕਿਉਂਕਿ ਪੁਲੀ ਆਪਾਂ ਕਰਤੀ ਕੱਲ੍ਹ ਚੇਂਜ, ਪੰਦਰਾਂ ਦੀ ਪੁਲੀ ਪਾਤੀ, ਸੋਲਾਂ ਸਤਾਰਾਂ ਸੌ ਚੱਕਰ 'ਤੇ ਚੱਲੀ ਜਾਂਦਾ। ਹੁਣ ਤਾਂ ਬਹੁਤ ਘੱਟ ਕੀਤੇ ਆ ਚੱਕਰ, ਵਧੀਆ ਚੱਲੀ ਜਾਂਦਾ। ਟਾਈਮਿੰਗ ਦਾ ਵੀ ਅੱਗੇ ਨਾਲੋਂ ਫਰਕ ਪਾ ਗਿਆ ਅਤੇ ਤੇਲ ਦੀ ਵੀ ਐਵਰੇਜ ਦਾ ਫਰਕ ਪਊਗਾ। ਤਿੰਨ ਕੁ ਲੀਟਰ ਖਾਂਦਾ ਵਾ ਟਰਾਲੀ ਦਾ, ਕਿ ਤੁਸੀਂ ਕਰ ਲਓ ਚੈੱਕ, ਉਹ ਸਾਹਮਣੇ ਚੱਲੀ ਜਾਂਦਾ। ਥੋੜ੍ਹੀ ਜਿਹੀ ਪੁਰਾਣੀ ਆ।
ਟੌਰ ਕੱਢ ਕੇ ਘਰੇ ਬਾਪੂ ਨੇ ਲਿਆ ਕੇ ਕੰਟੀਨ ਵਾਲੀ ਰੱਖੀ। ਮੇਰੇ ਯਾਰਾਂ ਨਾਲ ਯਾਰੀ ਉਹਦੀ ਮੇਰੇ ਨਾਲੋਂ ਪੱਕੀ, ਮੇਰੇ ਯਾਰਾਂ ਨਾਲ ਯਾਰੀ ਉਹਦੀ ਮੇਰੇ ਨਾਲੋਂ ਪੱਕੀ।
ਤੇ ਬਾਕੀ ਮਿਲਦੇ ਹਾਂ ਜੀ ਤੁਹਾਨੂੰ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।